ਆਹ ਦੋ ਸਾਨ੍ਹ ਆਪਸ ਦੇ ਵਿੱਚ ਸੜਕ ਤੇ ਲੜ ਪਏ ਅਤੇ ਨਾਲ ਖਲੋਤੀ ਕੁੜੀ ਨੂੰ ਥੱਲੇ ਡੇਗਤਾ। ਸ਼ੁਕਰ ਕਰੋ ਸੱਟ ਨਹੀਂ ਲੱਗੀ, ਬਚਾਅ ਹੋ ਗਿਆ। ਪਰ ਇਹ ਮੁੱਦਾ ਆ ਜਿਹੜਾ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਕਲਾਕਾਰਾਂ ਨੇ ਚੁੱਕਣਾ ਸ਼ੁਰੂ ਕਰਤਾ ਆ Rajvir Jawanda ਦੀ ਮੌਤ ਤੋਂ ਬਾਅਦ, ਕਿਉਂਕਿ Rajvir Jawanda ਦੀ ਮੌਤ ਦਾ ਇਹੀ ਕਾਰਨ ਸੀ, ਸਾਨ੍ਹ ਸੜਕ ਦੇ ਉੱਤੇ ਭੱਜਦਾ ਹੋਇਆ Rajvir Jawanda ਦੀ ਮੋਟਰਸਾਈਕਲ ਦੇ ਅੱਗੇ ਆ ਗਿਆ ਤੇ ਉਹਨਾਂ ਦੀ ਆਪਸ ਦੇ ਵਿੱਚ ਟੱਕਰ ਹੋਈ। ਇਸ ਗੱਲ ਨੂੰ ਮੱਦੇਨਜ਼ਰ ਰੱਖਦੇ ਹੋਏ ਆਪਣੇ ਪੰਜਾਬੀ ਸੁਪਰਸਟਾਰ ਹਰਦੀਪ ਗਰੇਵਾਲ, ਉਹਨਾਂ ਨੇ ਇੱਕ ਪੋਸਟ ਸਾਂਝੀ ਕੀਤੀ ਆ। ਉਹਨਾਂ ਨੇ ਇਹੀ ਢੱਠਿਆਂ ਵਾਲੀ ਵੀਡੀਓ ਨੂੰ ਸ਼ੇਅਰ ਕਰਦੇ ਹੋਏ ਲਿਖਿਆ, ਆਹ ਰੀਲ ਦੇਖੀ ਤਾਂ ਰੀਪੋਸਟ ਕੀਤੇ ਬਿਨਾਂ ਨਹੀਂ ਰਹਿ ਹੋਇਆ। ਜਿਸ ਕਿਸੇ ਦੇ ਮਨ 'ਚ ਅਜੇ ਵੀ ਇਹ ਗੱਲ ਹੈ ਕਿ ਰਾਜਵੀਰ ਨੂੰ ਰਾਈਡਿੰਗ ਨਹੀਂ ਸੀ ਕਰਨੀ ਚਾਹੀਦੀ ਜਾਂ ਸ਼ਾਇਦ ਸਪੀਡ ਤੇਜ਼ ਹੋਊ, ਤਾਂ ਆਹ ਵੀਡੀਓ 'ਚ ਦੱਸ ਦਿਓ ਕੁੜੀ ਦਾ ਕੀ ਕਸੂਰ ਸੀ। ਸ਼ਾਇਦ ਅਜੇ ਵੀ ਆਪਾਂ ਰਾਜਵੀਰ ਦੇ ਜਾਣ ਦੀ ਅਸਲੀ ਵਜ੍ਹਾ ਦੀ ਗੱਲ ਨਹੀਂ ਕਰ ਰਹੇ, ਕਿਉਂਕਿ ਅਵਾਰਾ ਜਾਨਵਰ ਅਜੇ ਵੀ ਸੜਕਾਂ 'ਤੇ ਨੇ ਅਤੇ ਸਾਡੇ ਆਪਣੇ ਵੀ। ਉਹ ਇਹ ਇੱਕ ਸੀਰੀਅਸ ਇਸ਼ੂ ਆ, ਇਸ 'ਤੇ ਸਾਰੇ ਸਿੰਗਰਾਂ ਨੂੰ ਆਵਾਜ਼ ਚੁੱਕਣੀ ਚਾਹੀਦੀ ਹੈ ਅਤੇ ਸਟੈਂਡ ਲੈਣਾ ਚਾਹੀਦਾ ਆ। ਤੁਹਾਡੇ ਕੀ ਵਿਚਾਰ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।